ਬੀਤੇ ਦਿਨੀ ਪੰਜਾਬ ਵਿਚ ਆਈ ਕੁਦਰਤੀ ਆਫ਼ਤ ਕਾਰਨ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਹੜ੍ਹ ਆਉਣ ਕਾਰਨ ਜਾਨੀ ਅਤੇ ਮਾਲੀ ਨੁਕਸਾਨ ਹੋਣ ਕਾਰਨ ਪੰਜਾਬ ਲੀਹ ਤੋਂ ਲਿਥ ਗਿਆ ਸੀ। ਇਸ ਸਥਿਤੀ ਵਿੱਚ ਹੜ੍ਹ ਪੀੜਤ ਪਰਿਵਾਰਾਂ ਨਾਲ ਕਲਾਕਾਰ, ਸਮਾਜਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਤੋਂ ਇਲਾਵਾ ਹੋਰਨਾਂ ਸੂਬਿਆਂ ਦੇ ਲੋਕ ਵੀ ਪੰਜਾਬ ਨਾਲ ਮੋਢੇ ਨਾਲ ਮੋਢਾ ਜੋੜ ਖਲੋਏ ਹਨ। ਸੰਭਾਵਕ ਹੈ ਕਿ ਹੜ੍ਹ ਉਪਰੰਤ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਬਿਮਾਰੀਆਂ ਵੀ ਪਣਪ ਰਹੀਆਂ ਹਨ। ਇਸ ਘੜੀ ਵਿੱਚ ਆਈ ਕੇਅਰ ਕੈਂਪ ਫੰਡ ਸੋਸਾਇਟੀ ਯੂਕੇ ਦੇ ਫਾਊਂਡਰ ਸੌਦਾਗਰ ਸਿੰਘ ਨਾਗਰਾ ਦੇ ਉੱਦਮ ਨਾਲ ਇੱਕ ਆਈ ਕੇਅਰ ਮੋਬਾਈਲ ਬੱਸ ਚਲਾਈ ਜਾ ਰਹੀ ਹੈ। ਆਈ ਕੇਅਰ ਫੰਡ ਸੋਸਾਇਟੀ ਦੇ ਨਾਲ ਪਿਛਲੇ 20 ਸਾਲਾਂ ਤੋਂ ਫਿਲੌਰ ਦੇ ਨੂਰਮਹਿਲ ਰੋਡ ਤੇ ਚੱਲ ਰਹੇ ਸਿਟੀ ਸੈਂਟਰ ਆਈ ਕੇਅਰ ਹਸਪਤਾਲ ਦੇ ਮੈਨੇਜਿੰਗ ਡਾਇਰੈਕਟਰ ਸੰਦੀਪ ਕੁਮਾਰ ਨੇ ਦੱਸਿਆ ਕਿ ਸਰਦਾਰ ਸੌਦਾਗਰ ਸਿੰਘ ਨਾਗਰਾ ਦੇ ਉੱਦਮ ਨਾਲ ਤਿਆਰ ਕੀਤੀ ਗਈ ਆਈ ਕੇਅਰ ਮੋਬਾਈਲ ਬੱਸ, ਜਿਸ ਵਿੱਚ ਅੱਖਾਂ ਨਾਲ ਸੰਬੰਧਿਤ ਮਸ਼ੀਨਾਂ ਉਪਲਬਧ ਹਨ ਅਤੇ ਅੱਖਾਂ ਦੇ ਮਾਹਿਰ ਡਾਕਟਰਾਂ ਦੀ ਟੀਮ ਵੀ ਉਸ ਵਿੱਚ ਮੌਜੂਦ ਰਹੇਗੀ, ਜੋ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਲੋਕਾਂ ਦੀਆਂ ਅੱਖਾਂ ਦੀ ਮੁਫਤ ਜਾਂਚ ਤੇ ਇਲਾਜ ਕਰੇਗੀ। ਉਨ੍ਹਾਂ ਦੱਸਿਆ ਕਿ ਉਨ੍ਹਾਂ ਦਾ 50 ਲੱਖ ਰੁਪਏ ਦੀਆਂ ਸੇਵਾਵਾਂ ਦਾ ਟੀਚਾ ਹੈ। ਉਨ੍ਹਾਂ ਦੱਸਿਆ ਕਿ ਇਸ ਉੱਦਮ ਲਈ ਰੁਗਬੀ ਰੁਕਬੀ ਲਾਇਨ ਕਲੱਬ ਯੂਕੇ ਵੱਲੋਂ ਵੀ ਸਹਿਯੋਗ ਦਿੱਤਾ ਗਿਆ ਹੈ। ਉਨ੍ਹਾਂ ਹੜ੍ਹ ਪੀੜਤ ਇਲਾਕਿਆਂ ਦੇ ਪਤਵੰਤੇ ਸੱਜਣਾਂ ਨੂੰ ਅਪੀਲ ਕੀਤੀ ਕਿ ਉਹ ਮੋਬਾਈਲ ਬੱਸ ਦੀਆਂ ਸੇਵਾਵਾਂ ਲੈਣ ਵਾਸਤੇ 8427163342, 98784 56354 ਨੰਬਰਾਂ ਤੇ ਸੰਪਰਕ ਕਰ ਸਕਦੇ ਹਨ। ਫਿਲੌਰ ਤੋਂ Phillaur TV ਲਈ ਸੰਦੀਪ ਭਟਿਆਰਾ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਦਾਗਰ ਸਿੰਘ ਨਾਗਰਾ, ਮੈਂ ਯੂਕੇ ਤੋਂ ਮੈਸੇਜ ਦੇ ਰਿਹਾ। ਮੇਰਾ ਮੈਸੇਜ ਹੈ ਸਿਟੀ ਸੈਂਟਰ ਹਸਪੀਟਲ ਦੇ ਬਿਹਾਫ ਤੇ ਕਿ ਪੰਜਾਬ ਦੇ ਵਿੱਚ ਜੋ ਅੱਜ ਹੜ੍ਹਾਂ ਦੀ ਹਾਲਾਤ, ਕੁਝ ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਬਹੁਤ ਜ਼ਿਆਦਾ ਬਿਮਾਰੀਆਂ ਪੈਦਾ ਹੋਣ ਦਾ ਹੈ। ਤੁਹਾਨੂੰ ਪਤਾ ਕਿ ਸਿਟੀ ਸੈਂਟਰ ਹਸਪੀਟਲ ਜਿਹੜਾ ਹੈਗਾ, ਇਹ ਅੱਖਾਂ ਦਾ ਇਲਾਜ ਕਰਦਾ ਹੈ ਕਿ ਫਿਲੌਰ ਦੇ ਵਿੱਚ ਅਸੀਂ ਕਾਫੀ ਇਲਾਜ ਕਰੀਦਾ। ਉਹਦੇ ਕਾਰਨ ਸਾਨੂੰ ਸਿਟੀ ਸੈਂਟਰ ਹਸਪੀਟਲ ਚੋਂ ਇੱਕ ਰਿਕੁਐਸਟ ਆਈ ਸੀ ਵੀ ਆਪਾਂ ਵੀ ਕੁਝ ਕਰੀਏ। ਫਿਰ ਅਸੀਂ ਟਰਸਟੀਆਂ ਨੇ ਮੀਟਿੰਗ ਕਰਕੇ ਡਿਸਾਈਡ ਕੀਤਾ ਕਿ ਅਸੀਂ ਸਿਟੀ ਸੈਂਟਰ ਨੂੰ 50 ਲੱਖ ਰੁਪਏ ਦੀ ਗ੍ਰਾਂਟ ਅਸੀਂ ਦੇ ਰਹੇ ਹਾਂ, ਜਿਹਦੇ ਨਾਲ ਕੋਈ ਪਿੰਡਾਂ 'ਚ ਜਾ ਕੇ ਅੱਖਾਂ ਦਾ ਇਲਾਜ ਫ੍ਰੀ ਦਵਾਈ ਦੇਵੇ। ਮੇਰਾ ਖਿਆਲ ਉਹਨਾਂ ਨੇ ਇਹ ਚੀਜ਼ ਜਿਹੜੀ ਹੈਗੀ ਆ ਅਕਤੂਬਰ ਤੋਂ ਸ਼ੁਰੂ ਕਰਨਗੇ। ਜਿਹੜੇ ਜਿਹੜੇ ਪਿੰਡਾਂ ਦੇ ਸਰਪੰਚ ਸਾਹਿਬ, ਲੰਬੜਦਾਰ ਜੋ ਵੀ ਹੈਗੇ ਆ, ਉਹ ਸਿਟੀ ਸੈਂਟਰ ਆਈ ਹਸਪੀਟਲ ਨੂੰ ਕੰਟੈਕਟ ਕਰਕੇ ਆਪਣੀ ਡੇਟ ਬੁੱਕ ਕਰ ਲੈਣ ਤੇ ਉਸ ਡੇਟ ਨੂੰ ਉਸ ਪਿੰਡ ਜਾ ਕੇ ਦਵਾਈ ਫ੍ਰੀ ਦਿੱਤੀ ਜਾਊਗੀ, ਕਿਉਂਕਿ ਉਹ ਦਵਾਈ ਜਿਹੜੀ ਹੈਗੀ ਆ ਅੱਖਾਂ ਦੀ ਹੁਣ ਪਾਣੀ ਗੰਦੇ ਲਈ ਬਹੁਤ ਜ਼ਿਆਦਾ ਅਫੈਕਟਡ ਹੋਏਗੀ, ਚੰਗਾ ਫਾਇਦਾ ਹੋਏਗਾ ਲੋਕਾਂ ਨੂੰ ਜਿਹੜੇ ਹੈਗੇ ਆ। ਇਹ ਅਸੀਂ ਜਿਹੜੀ ਹੈਗੀ ਆ ਸੇਵਾ 50 ਲੱਖ ਤਾਈਂ ਕਰਾਂਗੇ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਸੀਂ ਜ਼ਰੂਰ ਇਹ ਰਿਕੁਐਸਟ ਮੰਨੋਗੇ, ਕੰਟੈਕਟ ਕਰਕੇ ਜ਼ਰੂਰ ਆਪਣੀ ਡੇਟ ਫਿਕਸ ਕਰੋ। ਤੇ ਬਾਕੀ ਜਿਹੜੀ ਸਾਡੀ ਮੇਨ ਸਪਾਂਸਰ ਰੁਗਬੀ ਰੋਕਬੀ ਲਾਇਨ ਕਲੱਬ ਯੂਕੇ ਦੇ ਮੈਂਬਰ ਲਾਇਨ ਕਲੱਬ ਹੈਗੇ ਨੇ, ਮੈਂ ਵੀ ਉਹਨਾਂ ਦਾ 30 ਸਾਲ ਤੋਂ ਮੈਂਬਰ ਹਾਂ। ਉਹਨਾਂ ਨੇ ਵੀ ਕਾਫੀ ਸਾਡੀ ਸਪੋਰਟ ਕਰਨੇ ਨੂੰ ਹਾਂ ਕੀਤੀ ਆ ਤੇ ਅਸੀਂ ਇਹ ਜਿਹੜੀ ਡੋਨੇਸ਼ਨ ਹੈਗੀ ਆ, ਇਹ ਛੇਤੀ ਤੋਂ ਛੇਤੀ ਅਸੀਂ ਇੰਡੀਆ ਭੇਜ ਰਹੇ ਹਾਂ। ਪਰ ਮੈਂ ਇਹੀ ਚੀਜ਼ ਇੱਕ ਮੈਸੇਜ ਜਿਹੜਾ ਹੈਗਾ ਸਾਰਿਆਂ ਲਈ ਦੇ ਰਿਹਾ, ਜ਼ਰੂਰ ਸੁਣਿਓ। I would be most grateful to Rugby Lion Club, ਜਿਹੜੇ ਕਿ all them that they supported to this moment. We need the support in India because the flood all over in Punjab. We like to do the lot of help to the people who need it, to eyes, and we can give them free medicine. Please, please, we can give free medicine. I repeat it again. We're not charging anything. We like to help you. What we want you to do, all the ਪਿੰਡ ਸਰਪੰਚ, any other people in the VIP people in village, they can contact to the City Centre Eye Hospital Phillaur, book the point date and book that, say what time, what day they wanted us to come to your place. We'll give them free checkup, free ਦਵਾਈ, free medicine. Then we can people will be benefit for you. Thank you very much. And this message will be very clearly. Please contact the City Centre Eye Hospital. Thank you very much for Rugby Lion Club and City Centre. Good luck and well done.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੰਦੀਪ ਕੁਮਾਰ, City Centre Eye Hospital Phillaur, sponsored by Eye Care Camp Fund Society UK ਦੇ ਸਹਿਯੋਗ ਨਾਲ ਇਹ ਹਸਪੀਟਲ ਪਿਛਲੇ 20 ਸਾਲ ਤੋਂ ਲੋਕ ਸੇਵਾ ਵਿੱਚ ਆਪਣਾ ਕੰਮ ਕਰ ਰਿਹਾ। ਤੇ ਹੁਣ ਵੀ ਜੋ ਪੰਜਾਬ ਦੇ ਹਾਲਾਤ ਨੇ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਇੱਕ ਫੈਸਲਾ ਕੀਤਾ ਗਿਆ ਕਿ ਜਿਵੇਂ ਜਿਵੇਂ ਪਾਣੀ ਘਟੇਗਾ, ਉਵੇਂ ਉਵੇਂ ਹਰ ਪਿੰਡ ਦੇ ਵਿੱਚ ਕਈ ਤਰ੍ਹਾਂ ਦੀਆਂ ਗੰਭੀਰ ਬਿਮਾਰੀਆਂ ਦਾ ਸਾਹਮਣਾ ਕਰਨਾ ਪਏਗਾ। ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਵੀ ਪਿੰਡ ਪਿੰਡ ਜਾ ਕੇ ਜੋ ਵੀ ਉੱਥੇ ਜ਼ਰੂਰਤਮੰਦ ਵਿਅਕਤੀ ਨੇ, ਉਹਨਾਂ ਨੂੰ ਪ੍ਰੋਪਰ ਚੈੱਕਅਪ ਕਰਕੇ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਜਾਵੇ, ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣ। ਠੀਕ ਹੈ, ਇਹਦੇ ਵਿੱਚ ਸਾਡੇ ਮੁੱਖ ਸਪੋਰਟਰ ਨੇ ਰੁਗਬੀ ਰੌਕਬੀ ਲਾਇਨ ਕਲੱਬ ਯੂਕੇ ਦੇ ਸਹਿਯੋਗ ਨਾਲ ਇਹ ਸਾਰਾ ਜੋ ਹੈ ਕੀਤਾ ਜਾਵੇਗਾ। ਔਰ ਅਸੀਂ ਇਹਦੇ ਵਿੱਚ ਚਾਹੁੰਦੇ ਹਾਂ ਕਿ ਜੋ ਵੀ ਪਿੰਡ ਦਾ ਕੋਈ ਮੋਹਤਬਰ ਵਿਅਕਤੀ ਹੈ, ਸਾਨੂੰ ਆਪਣੇ ਪਿੰਡ ਬੁਲਾਉਣਾ ਚਾਹੁੰਦਾ ਹੈ, ਉਹ ਸਾਡੇ ਨਾਲ ਸੰਪਰਕ ਕਰੇ।
ਕੰਟੈਕਟ ਨੰਬਰ ਬੋਲ ਦਿਓ ਪਲੀਜ਼ ਆਪਣਾ।
ਕੰਟੈਕਟ ਨੰਬਰ 84271 63342, 98784 56354 ਤੇ ਸੰਪਰਕ ਕਰ ਸਕਦਾ ਹੈ।
ਸਰ, ਇਹਨਾਂ ਦੇ ਫਾਊਂਡਰ ਕੌਣ ਨੇ?
ਇਹ ਸਾਡੇ ਸਿਟੀ ਸੈਂਟਰ ਆਈ ਹਸਪੀਟਲ ਦੇ ਜਿਹੜੇ ਮੇਨ ਓਨਰ ਨੇ ਸਰ, ਸਰਦਾਰ ਸੌਦਾਗਰ ਸਿੰਘ ਨਾਗਰਾ ਯੂਕੇ, ਜੋ ਕਿ ਉਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਇਹ ਸਾਰੀ ਸੇਵਾ ਕਰਦੇ ਆ ਰਹੇ ਹਾਂ।
ਜੀ ਸਰ, ਇਹ ਮੋਬਾਈਲ ਵੈਨ ਇਹ ਲੋਕ ਜਿਹੜੀ ਜਾਊਗੀ, ਫ੍ਰੀ ਆਫ ਕੋਸਟ ਸੇਵਾਵਾਂ ਨਿਭਾਏਗੀ?
ਇਹ ਸਰ ਫ੍ਰੀ ਆਫ ਕਾਸਟ ਸੇਵਾ ਹੋਊਗੀ।
ਠੀਕ ਹੈ।
ਤਕਰੀਬਨ ਮੋਬਾਈਲ ਦੇ ਵਿੱਚ ਜੋ ਹੈਗਾ ਸਾਡਾ ਇਕਵਿਪਮੈਂਟ ਸਾਰੇ ਉਹਦੇ ਵਿੱਚ ਲੱਗੇ ਹੋਏ ਨੇ, ਪ੍ਰੋਪਰ ਚੈੱਕ ਕਰਕੇ ਉਹਨਾਂ ਨੂੰ ਦਵਾਈਆਂ ਸਾਰੇ ਪੇਸ਼ੈਂਟ ਨੂੰ ਫ੍ਰੀ ਦਿੱਤੀਆਂ ਜਾਣਗੀਆਂ।
ਇਲਾਜ ਵੀ ਫ੍ਰੀ, ਮਤਲਬ ਸਾਰਾ ਕੁਝ ਟੋਟਲੀ ਫ੍ਰੀ ਹੋਏਗਾ ਨਾ?
ਟੋਟਲੀ ਫ੍ਰੀ ਹੋਏਗਾ।
ਇਹ ਕਦੋਂ ਤੋਂ ਸ਼ੁਰੂ ਹੋ ਗਈ ਜੀ ਵੈਨ?
ਇਹ ਸਰ ਜਦੋਂ ਤੋਂ ਵੈਨ ਤਾਂ ਸਰ ਚੱਲਦੀ ਨੂੰ ਸਾਨੂੰ ਤਕਰੀਬਨ 2 ਸਾਲ ਹੋ ਗਏ ਨੇ ਜੀ। ਜੋ ਪਿੰਡ ਪਿੰਡ ਜਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਚੈੱਕਅਪ ਕਰ ਰਹੀ ਹੈ ਔਰ ਮਰੀਜ਼ਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਉਹ ਪ੍ਰਦਾਨ ਕਰ ਰਹੀ ਹੈ।
ਠੀਕ
ਤੇ ਹੁਣ ਵੀ ਜਿਵੇਂ ਜਿਵੇਂ ਸਾਨੂੰ ਕਿਸੇ ਏਰੀਏ ਚੋਂ, ਜਿਹੜੇ ਜਿਹੜੇ ਪਿੰਡਾਂ ਚੋਂ ਫੋਨ ਆਊਗਾ ਤੇ ਉੱਥੇ ਫਿਰ ਇੱਕ ਨਾ ਇੱਕ ਨਿਰਧਾਰਿਤ ਡੇਟ ਰੱਖ ਕੇ ਤੇ ਅਸੀਂ ਜ਼ਰੂਰ ਵਿਜ਼ਿਟ ਕਰਾਂਗੇ। ਹਾਂਜੀ, ਧੰਨਵਾਦ।